ਆਮ ਆਦਮੀ ਪਾਰਟੀ ਦੇ ਦੋ ਸਿਟਿੰਗ ਐਮਐਲਏ ਦੀਆਂ ਧਰਮ ਪਤਨੀਆਂ ਹਾਰ ਗਈਆਂ, ਦੂਸਰੇ ਪਾਸੇ ਤੁਹਾਡੇ ਸਾਬਕਾ ਕੈਬਨਿਟ ਮੰਤਰੀ ਦੀ ਧਰਮ ਪਤਨੀ ਹਾਰ ਗਈ। ਜਲੰਧਰ ਤੋਂ ਸਿਟਿੰਗ ਜਿਹੜੇ ਮੇਅਰ ਸੀ ਉਹ ਗਏ ਦੂਸਰੀ ਪਾਰਟੀ 'ਚ, ਖੁਦ ਵੀ ਹਾਰੇ, ਪਤਨੀ ਵੀ ਹਾਰ ਗਈ। ਕੀ ਲੱਗਦਾ ਵੱਡੇ ਚਿਹਰਿਆਂ ਨੂੰ ਲੋਕਾਂ ਨੇ ਸਬਕ ਸਿਖਾਇਆ?
ਦੇਖੋ ਜੀ, ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ ਹੈ, ਮੈਂ ਇਹ ਤਾਂ ਨਹੀਂ ਕਿਸੇ ਨੂੰ ਕਵਾਂਗਾ ਕਿਸੇ ਨੂੰ ਕਿਸੇ ਨੇ ਸਬਕ ਸਿਖਾਇਆ। ਕਈ ਵਾਰੀ ਜਿੱਤ ਹਾਰ ਹੋ ਜਾਂਦੀ ਆ, ਪਰ ਸਾਨੂੰ ਸਾਰਿਆਂ ਨੂੰ ਇਸ ਗੱਲ ਤੋਂ ਜਿੱਥੇ ਜਿੱਥੇ ਸਾਡੀ ਕਮਜ਼ੋਰੀ ਰਹੀ ਉੱਥੇ ਸਾਨੂੰ ਸੇਧ ਲੈਣ ਦੀ ਲੋੜ ਹੈ ਤੇ ਅਸੀਂ ਆਉਣ ਵਾਲੇ ਸਮੇਂ 'ਚ ਸੇਧ ਲਵਾਂਗੇ। ਕੌਣ ਹਾਰ ਗਿਆ, ਕੁਝ ਮੀਡੀਆ ਸਾਥੀ ਤਾਂ ਇਹ ਵੀ ਕਹਿ ਦਿੰਦੇ ਆ ਹੰਕਾਰ ਟੁੱਟ ਗਿਆ, ਹੰਕਾਰ ਟੁੱਟ ਗਿਆ। ਸਾਡੇ ਵਰਗੇ ਬੰਦਿਆਂ ਨੂੰ ਹਾਰਾਂ ਜਿੱਤਾਂ ਬੜੀਆਂ ਆਈਆਂ, ਹੁੰਦੀਆਂ ਰਹਿੰਦੀਆਂ, ਲੇਕਿਨ ਸਾਨੂੰ ਜਿੱਥੇ ਜਿੱਥੇ ਜਿਹੜਾ ਸਾਡਾ ਨੁਕਸਾਨ ਹੋਇਆ, ਕਿਉਂ ਹੋਇਆ, ਉਹਦੇ ਤੇ ਸਾਨੂੰ ਵਿਚਾਰਨ ਦੀ ਲੋੜ ਹੈ ਔਰ ਜ਼ਰੂਰ ਪਾਰਟੀ ਵਿਚਾਰੇਗੀ।
ਵੜਿੰਗ ਸਾਹਿਬ, ਸੁਨੀਲ ਜਾਖੜ ਕਹਿ ਰਹੇ ਨੇ ਸਾਰੇ ਇਕੱਠੇ ਹੁੰਦੇ ਆ, ਵਿਰੋਧੀਆਂ ਨੂੰ ਵੀ ਕਹਿਣਾ, ਵਿਰੋਧੀ ਪਾਰਟੀ ਦੇ ਜਿਹੜੇ ਲੀਡਰ ਨੇ, ਕਹਿੰਦੇ ਜੇ ਮੇਰੀ ਵੀ ਲੋੜ ਹੈ ਤੇ ਚੱਲਦੇ ਆ। ਕਹਿੰਦੇ ਡੱਲੇਵਾਲ ਸਾਹਿਬ ਦੀ ਜ਼ਿੰਦਗੀ ਬੜੀ ਕੀਮਤੀ ਹੈ, ਉਹਨਾਂ ਨੂੰ ਬਚਾਉਂਦੇ ਆ, ਉਹਨਾਂ ਦਾ ਜਿਹੜਾ ਮਰਨ ਵਰਤ ਉਸ ਨੂੰ ਖਤਮ ਕਰਾਉਣ ਦੀ ਕੋਸ਼ਿਸ਼ ਕਰਦੇ ਆ।
ਦੇਖੋ, ਸੁਨੀਲ ਜਾਖੜ ਸਾਹਿਬ ਕੀ ਕਹਿੰਦੇ ਨੇ, ਹੁਣ ਉਹਨਾਂ ਨੇ ਅਸਤੀਫਾ ਦਿੱਤਾ ਵੇ, ਉਹ ਪਹਿਲਾਂ ਪੁੱਛ ਲਓ ਕਿ ਤੁਸੀਂ ਪ੍ਰਧਾਨ ਹੈਗੇ ਹੋ ਕਿ ਨਹੀਂ ਹੈਗੇ, ਫਿਰ ਉਹ ਤੁਹਾਡਾ ਅਸਤੀਫਾ ਮਨਜ਼ੂਰ ਹੈ ਹੋਇਆ ਕਿ ਨਹੀਂ ਹੋਇਆ। ਹੁਣ ਜਾਖੜ ਸਾਹਿਬ ਕੀ ਕਹਿੰਦੇ, ਸਾਰੇ ਇਕੱਠੇ ਗਏ, ਬਾਜਵਾ ਸਾਹਿਬ ਨੇ ਕਿਹਾ ਤਾਂ ਹੈ ਜਾਖੜ ਸਾਹਿਬ ਆਪਦੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਪ੍ਰਧਾਨ ਮੰਤਰੀ ਸਾਹਿਬ ਕੋਲੇ ਲੈ ਕੇ ਜਾਣ ਡੱਲੇਵਾਲ ਸਾਹਿਬ ਨੂੰ, ਇਹੀ ਤਾਂ ਬਾਜਵਾ ਸਾਹਿਬ ਕਹਿ ਰਹੇ ਹੈ। ਅਸੀਂ ਹੁਣ ਜਾ ਕੇ ਉਹਨਾਂ ਨੂੰ ਬੇਨਤੀ ਕਰ ਸਕਦੇ ਸੀ, ਉਹ ਅਸੀਂ ਗਏ ਹਾਂ। ਸੋ ਬਿਲਕੁਲ ਉਹਨਾਂ ਨੂੰ ਆਪਦੇ ਫਰਜ਼ਾਂ ਦੀ ਪੂਰਤੀ ਕਰਨੀ ਚਾਹੀਦੀ ਹੈ ਬਤੌਰ ਹਜੇ ਤੱਕ ਬੀਜੇਪੀ ਦੇ ਪ੍ਰਧਾਨ। ਆਲਰੇਡੀ ਮੈਨੂੰ ਲੱਗਦਾ ਉਹਨਾਂ ਨੇ ਅਸਤੀਫਾ, ਪਰ ਇਹ ਬੈਠ ਕੇ ਪ੍ਰੈਸ ਕਾਨਫਰੰਸ ਦੇ ਰਾਹੀਂ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਕੋਈ ਵਧੀਆ।
ਰੰਧਾਵਾ ਸਾਹਿਬ, ਜਿਸ ਤਰੀਕੇ ਦੇ ਨਾਲ ਬਾਰਡਰ
ਪੰਜਾਬ ਕੇ ਪੁਲਿਸ
ਰੰਧਾਵਾ
ਜ਼ਿਲ੍ਹਿਆਂ ਦੇ ਵਿੱਚ ਹਮਲੇ ਹੋਏ ਆ ਔਰ ਤਿੰਨ
ਸਟੇਸ਼ਨ में ਵੜਿੰਗ ਸਾਹਿਬ।
ਤੁਹਾਨੂੰ ਪੁੱਛ ਰਿਹਾ।
ਦਾ ਐਨਕਾਊਂਟਰ ਹੋਇਆ, ਕਿਵੇਂ ਦੇਖਦੇ ਹੋ? ਕਿਉਂਕਿ ਗ੍ਰਹਿ ਮੰਤਰਾਲੇ ਵੀ ਤੁਹਾਡੇ ਕੋਲੇ ਰਿਹਾ ਹੋਇਆ ਪਹਿਲਾਂ।
ਯਾਰ ਮੇਰੇ ਕੋਲ ਤੇ ਦੋ ਕੁ ਮਹੀਨੇ ਰਿਹਾ, ਤੁਸੀਂ ਸਾਰਾ ਮੇਰੇ ਤੇ ਲਾਈ ਜਾਂਦੇ ਹੋ।
ਤੁਸੀਂ ਲਾਉਣ 'ਚ ਦੇਰੀ ਕਰਤੀ ਸੀ, ਪਹਿਲਾਂ ਮਿਲ ਜਾਂਦਾ।
ਮੈਂ ਇੱਕ ਮਿੰਟ ਵੇਖੋ, ਅੱਠ ਤੋਂ ਨੌ ਹਮਲੇ ਪੰਜਾਬ 'ਚ ਹੋ ਗਏ ਨੇ ਪੁਲਿਸ ਸਟੇਸ਼ਨਾਂ ਤੇ, ਜਿਹੜੀ ਚੌਕੀਆਂ ਨੇ। ਔਰ ਬਦਕਿਸਮਤੀ ਇਹ ਆ ਕਿ ਹਰ ਹਮਲੇ ਨੂੰ ਪੰਜਾਬ ਪੁਲਿਸ ਨੇ ਕੈਟੇਗੋਰੀਕਲੀ ਕਰਤਾ ਕਿ ਹਮਲਾ ਨਹੀਂ। ਜਿਹੜਾ ਮਜੀਠੇ 'ਚ ਹਮਲਾ ਹੋਇਆ, ਕਿਹਾ ਕਿ ਮੋਟਰਸਾਈਕਲ ਦਾ ਟਾਇਰ ਫਟ ਗਿਆ, ਉਹ ਮੋਟਰਸਾਈਕਲ ਵੀ ਨਹੀਂ ਮਿਲਿਆ, ਟਾਇਰ ਵੀ ਨਹੀਂ ਮਿਲਿਆ। ਰਾਤ ਨੂੰ ਸ਼ੀਸ਼ੇ ਵੀ ਚੇਂਜ ਕਰ ਦਿੱਤੇ ਗਏ, ਦਰਵਾਜ਼ੇ ਵੀ ਨਵੇਂ ਲਾ ਦਿੱਤੇ। ਮੇਰੇ ਆਪਣੇ ਇਲਾਕੇ 'ਚ ਦੋ ਥਾਵਾਂ ਤੇ, ਤਿੰਨ ਥਾਵਾਂ ਤੇ ਹਮਲਾ ਹੋ ਗਿਆ। ਵਡਾਲਾ ਬਾਂਗਰ ਦੀ ਜਿਹੜੀ ਬਾਜਵਾ ਸਾਹਿਬ ਦੇ ਪੁਲਿਸ ਸਟੇਸ਼ਨ ਹੈ, ਕਣੀਏ ਕੇ ਬਾਂਗਰ, ਵਡਾਲਾ ਬਾਂਗਰ ਮੇਰੇ ਏਰੀਏ 'ਚ ਆਉਂਦਾ, ਪੁਲਿਸ ਚੌਕੀ ਹੈ, ਕਹਿੰਦੇ ਜੀ ਇੱਥੇ ਪਟਾਕਾ ਚੱਲ ਗਿਆ। ਬਖਸ਼ੀਵਾਲ ਕਹਿੰਦੇ ਬੰਬ ਨਹੀਂ ਚੱਲਿਆ। ਤੇ ਅੱਜ ਪੀਲੀਭੀਤ 'ਚ ਜਿਹੜੇ ਬੰਦਿਆਂ ਨੇ ਰਿਸਪੌਂਸਿਬਿਲਟੀ ਲਈ ਸੀ ਉੱਥੇ ਬੰਬ ਚਲਾਉਣ ਦੀ, ਉਹਨਾਂ ਦਾ ਅੱਜ ਇਨਕਾਊਂਟਰ ਹੋਇਆ। ਇਹਦੇ 'ਚ ਪੰਜਾਬ ਦੇ ਹੋਮ ਮਿਨਿਸਟਰ ਜਿਹੜੇ ਤਿੰਨ ਸਾਲ ਤੋਂ ਨੇ, ਤਿੰਨ ਮਹੀਨਿਆਂ ਵਾਲੇ ਨਹੀਂ, ਜਿਹੜੇ ਤਿੰਨ ਸਾਲ ਤੋਂ ਪੰਜਾਬ ਦੇ ਹੋਮ ਮਿਨਿਸਟਰ ਨੇ, ਮੁੱਖ ਮੰਤਰੀ ਨੇ, ਉਹ ਉੱਧਰ ਨੂੰ ਆਸਟ੍ਰੇਲੀਆ ਜਾਣ ਨੂੰ ਤੇ ਤਿਆਰੀ ਖਿੱਚ ਲਈ ਆ। ਪੰਜਾਬ ਦੇ ਵਿੱਚ ਜੋ ਲਾਅ ਐਂਡ ਆਰਡਰ ਦੇ ਹਾਲਾਤ ਨੇ, ਜੋ ਸਹਿਮ ਦਾ ਦੌਰ ਚੱਲ ਰਿਹਾ, ਬੰਦੇ ਫੜੇ ਜਾ ਰਹੇ ਨੇ, ਨਾ ਹੋਮ ਮਿਨਿਸਟਰ ਬਾਹਰ ਨਿਕਲ ਕੇ ਗੱਲ ਕਰ ਰਿਹਾ, ਨਾ ਪੰਜਾਬ ਪੁਲਿਸ ਦਾ ਹੈੱਡ ਆ ਉਹ ਆ ਕੇ ਦੱਸ ਰਿਹਾ ਕਿ ਪੰਜਾਬ ਦੇ ਹਾਲਾਤ ਕਿਵੇਂ ਠੀਕ ਹੋਣਗੇ। ਪੁਲਿਸ ਸਟੇਸ਼ਨਾਂ 'ਚ, ਉਹ ਵੀ ਬਾਰਡਰ ਦੇ ਪੁਲਿਸ ਸਟੇਸ਼ਨ ਜਿਹੜੇ ਨੇ, ਉੱਥੇ ਅਟੈਕ ਹੋਣੇ, ਪਾਕਿਸਤਾਨ ਥਰੂ ਪੰਜਾਬ ਇੰਡੀਆ ਦੇ ਅਗੇਂਸਟ ਪ੍ਰੋਕਸੀ ਵਾਰ ਲੜ ਰਿਹਾ, ਪਾਕਿਸਤਾਨ ਡਰੋਨਾਂ ਦੇ ਰਾਹੀਂ ਅਸਲਾ ਭੇਜ ਰਿਹਾ, ਪਾਕਿਸਤਾਨ ਡਰੋਨਾਂ ਦੇ ਰਾਹੀਂ ਪੰਜਾਬ 'ਚ ਨਸ਼ਾ ਭੇਜ ਰਿਹਾ। ਤੇ ਜਦੋਂ ਬੀ ਐਸ ਐਫ ਦੇ ਪੰਜਾਹ ਕਿਲੋਮੀਟਰ ਤੱਕ ਬੀ ਐਸ ਐਫ ਦਾ ਡਾਇਰੈਕਟ ਕੰਟਰੋਲ ਆ ਤੇ ਦਸ ਕਿਲੋਮੀਟਰ ਤੇ ਬਖਸ਼ੀਵਾਲ ਆ, ਉੱਥੇ ਬੀ ਐਸ ਐਫ ਨਹੀਂ ਪਹੁੰਚੀ, ਕਿਸੇ ਥਾਣੇ 'ਚ ਨਹੀਂ ਪਹੁੰਚੀ। ਜਿਸ ਵੇਲੇ ਰਾਜਸਥਾਨ 'ਚ ਬਲਾਸਟ ਹੋਇਆ ਸੀ ਰੰਗਕਾਰੀਆਂ ਦੇ, ਤੇ ਪੰਜਾਬ ਪੁਲਿਸ ਤੋਂ ਪਹਿਲਾਂ ਐਨ ਆਈ ਏ ਪਹੁੰਚ ਗਈ ਸੀ। ਜਿੱਥੇ ਵੀ ਕਿਤੇ ਬਲਾਸਟ ਹੁੰਦਾ ਉੱਥੇ ਐਨ ਆਈ ਏ ਇੰਟਰਵੀਨ ਕਰਦੀ ਹੈ। ਪੰਜਾਬ 'ਚ ਨਾ ਆਈ ਬੀ ਕਰ ਰਹੀ ਆ, ਨਾ ਐਨ ਆਈ ਏ ਕਰ ਰਿਹਾ, ਨਾ ਬੀ ਐਸ ਐਫ ਕਰ ਰਹੀ ਆ। ਪੰਜਾਬ ਦੇ ਵਿੱਚ ਇਹ ਜ਼ਰੂਰ ਕਰ ਰਹੇ ਨੇ ਕਿ ਪੁਲਿਸ ਸਟੇਸ਼ਨ ਤੇ ਚੌਕੀਆਂ ਦੀਆਂ ਜਿਹੜੀਆਂ ਦੀਵਾਰਾਂ ਨੇ ਉਹ ਦਸ ਦਸ ਫੁੱਟ ਉੱਚੀਆਂ ਕਰ ਦਿੱਤੀਆਂ। ਬਾਜਵਾ ਸਾਹਿਬ, ਆਪਾਂ ਉਸ ਦਿਨ ਉੱਥੇ ਬੈਠੇ ਸੀ, ਪਿੰਡ ਅਫਸੋਸ ਕਰਨਗੇ, ਉੱਥੇ ਲੋਕਾਂ ਨੇ ਕਿਹਾ ਕਿ ਮੇਨ ਰੋਡ ਬਟਾਲਾ ਫਤਿਹਗੜ੍ਹ ਚੂੜੀਆਂ ਦੀ ਮੇਨ ਰੋਡ ਆ, ਉਹਨੂੰ ਬੰਦ ਕਰ ਦਿੱਤਾ ਜਾਂਦਾ। ਪੁਲਿਸ ਸਟੇਸ਼ਨ ਦੇ ਸਾਹਮਣੇ ਜਿਹੜੀ ਜਾ ਰਹੀ ਆ, ਪਿੰਡ ਦੇ ਵਿੱਚੋਂ ਦੀ ਉਹਦੀ ਡਾਇਵਰਟ ਕਰ ਦਿੱਤੀ ਹੈ। ਡੇਰਾ ਬਾਬਾ ਨਾਨਕ ਦਾ ਪੁਲਿਸ ਸਟੇਸ਼ਨ ਉਹਨੂੰ ਬੰਦ ਕਰ ਦਿੱਤਾ ਗਿਆ, ਉਹ ਜਿਹੜੀ ਰੋਡ ਹੈ ਉਹਨੂੰ ਬੰਦ ਕਰ ਦਿੱਤਾ ਗਿਆ ਤੇ ਉਹਦੀ ਰੋਡ ਜਿਹੜੀ ਹੈ ਡਾਇਵਰਟ ਕਰ ਦਿੱਤੀ ਗਈ। ਇਸ ਕਰਕੇ ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ। ਸਾਨੂੰ ਸਾਰਿਆਂ ਨੂੰ, ਖਾਸ ਕਰਕੇ ਤੁਹਾਨੂੰ ਮੈਂ ਇੱਕ ਰਿਕੁਐਸਟ ਕਰਦਾ ਕਿ ਸਾਨੂੰ ਇੱਥੇ ਪੁੱਛਣ ਦੀ ਬਜਾਏ ਕਿ ਪੰਜਾਬ ਦੇ ਹਾਲਾਤ ਕੀ ਨੇ, ਤੁਸੀਂ ਕਿਰਪਾ ਕਰਕੇ ਪੁਲਿਸ ਸਟੇਸ਼ਨਾਂ 'ਚ ਜਾਓ। ਸ਼ਾਮ ਨੂੰ ਲੋਕ ਭੱਜ ਕੇ ਜਦੋਂ ਕੋਈ ਗੈਂਗਸਟਰ ਜਾਂ ਕੋਈ ਆਏਗਾ, ਉਹ ਦੌੜ ਕੇ ਉੱਥੇ ਜਾਏਗਾ ਪੁਲਿਸ ਸਟੇਸ਼ਨ 'ਤੇ। ਅੱਗੋਂ ਰਸਤੇ ਹੀ ਬੰਦ ਕਰ ਦਿੱਤੇ ਨੇ, ਜੇ ਦਰਵਾਜ਼ੇ ਦਸ ਦਸ ਫੁੱਟ ਉੱਚੇ ਕਰ ਦਿੱਤੇ ਨੇ ਤੇ ਕਿੱਥੇ ਕੀਤੀ ਜਾਏਗੀ? ਇਹਦੇ ਤੇ ਡੀਜੀਪੀ ਨੂੰ ਆਪਣੀ ਸਟੇਟਮੈਂਟ ਦੇਣੀ ਪਏਗੀ।
ਬਾਜਵਾ ਸਾਹਿਬ, ਬਾਜਵਾ ਸਾਹਿਬ, ਪਿਛਲੇ ਦਿਨਾਂ 'ਚ ਤੁਸੀਂ ਚਿੱਠੀ ਵੀ ਲਿਖੀ ਕਿ ਜਿਹੜਾ ਸੈਸ਼ਨ ਸਰਦ ਰੁੱਤ ਦਾ ਬੁਲਾਉਣਾ ਚਾਹੀਦਾ, ਔਰ ਕਿਸਾਨ ਵੀ ਕਹਿ ਰਹੇ ਨੇ ਕਿ ਜਿਹੜੀ ਨਵੀਂ ਮਾਰਕੀਟਿੰਗ ਪਾਲਿਸੀ ਹੈ ਉਸ ਨੂੰ ਰੱਦ ਕਰਨ ਦੇ ਲਈ ਸੈਸ਼ਨ ਬੁਲਾ ਕੇ ਸਰਬਸੰਮਤੀ ਦੇ ਨਾਲ ਇਹ ਮਤਾ ਪਾਸ ਕਰਨਾ ਚਾਹੀਦਾ।
ਦੇਖੋ, ਬੇਨਤੀ ਇਸ ਤਰ੍ਹਾਂ ਜੀ, ਮੈਂ ਗੁਜ਼ਾਰਿਸ਼ ਕੀਤੀ ਸੀ ਮਾਨ ਸਾਹਿਬ ਨੂੰ ਵੀ, ਸਾਡੀ ਤੇ ਕਦੀ ਇਹਨੇ ਮੰਨੀ ਕੋਈ ਨਹੀਂ।
ਕਿ ਆਲ ਪਾਰਟੀ ਮੀਟਿੰਗ ਬੁਲਾਓ, ਸਾਰਿਆਂ ਨੂੰ ਤਜਰਬਾ ਤੁਹਾਡੇ ਨਾਲੋਂ ਵੱਧ ਹੈ, ਅਸੀਂ ਕੋਈ ਰਾਏ ਦੇ ਸਕੀਏ ਤੁਹਾਨੂੰ। ਪਰ ਚਲੋ ਖੁੱਡੀਆਂ ਸਾਹਿਬ ਨੇ ਬਾਤ ਸੱਦ ਲਈ ਹੈ। ਇਹ ਸਾਰੀ ਬੇਸਿਕਲੀ ਸੇਮ ਸਟ੍ਰੈਟਜੀ ਹੈ ਕਿ ਜਿਹੜੇ ਪਹਿਲੇ ਕਾਲੇ ਕਾਨੂੰਨ ਪਾਸ ਕੀਤੇ ਸੀ, ਫਿਰ ਵਾਪਸ ਲੈ ਗਏ, ਹੁਣ ਪੰਜਾਬ ਨੂੰ ਆਰਥਿਕ ਤੌਰ ਤੇ ਨੁਕਸਾਨ ਪਹੁੰਚਾਉਣ ਦੀ ਸੇਮ ਸਟ੍ਰੈਟਜੀ ਹੈ ਜੀ। ਜਿਸ ਤਰ੍ਹਾਂ ਮੰਡੀਕਰਨ ਬੋਰਡ ਦੇ ਅਸੀਂ ਤਿੰਨ ਪਰਸੈਂਟ ਕਮਿਸ਼ਨ ਚਾਰਜ ਕਰਦੇ ਸੀ ਗਵਰਨਮੈਂਟ ਆਫ ਇੰਡੀਆ ਤੋਂ ਝੋਨੇ ਕਣਕ ਖਰੀਦਣ ਦੀ, ਉਹ ਇੱਕ ਪਰਸੈਂਟ ਕਰ ਦਿੱਤੀ। ਇਸ ਤਰ੍ਹਾਂ ਹੀ ਬੇਸਿਕਲੀ ਉਹ ਸਾਰੀਆਂ ਪਾਲਿਸੀਜ਼ ਪੰਜਾਬ ਦੀ ਇਕਨੋਮੀ ਨੂੰ ਵਿਗਾੜਨ ਦੀਆਂ, ਪੰਜਾਬ ਦੀ ਕਿਸਾਨੀ ਨੂੰ ਤੇ ਖੇਤ ਮਜ਼ਦੂਰਾਂ ਨੂੰ ਕਮਜ਼ੋਰ ਕਰਨ ਦੀਆਂ ਚੱਲ ਰਹੀਆਂ ਨੇ। ਬਟ ਵੇਖੋ, ਕੋਈ ਮਾਨ ਸਾਹਿਬ ਪਾਲਿਸੀ ਸਾਰਿਆਂ ਦੀ ਮੀਟਿੰਗ ਬੁਲਾ ਕੇ ਰਾਜ਼ੀ ਨਹੀਂ। ਕੋਈ ਮੀਟਿੰਗ ਬੁਲਾਉਣ, ਕੋਈ ਚਰਚਾ ਹੋਏ, ਕੋਈ ਸੈਂਟਰ ਦੀ ਸਰਕਾਰ ਨਾਲ ਕੋਈ ਗੱਲ ਕਰ ਸਕੇ। ਆ ਹੁਣੇ ਹੀ ਜ਼ਿਕਰ ਤੁਸੀਂ ਜਿੱਥੇ ਕੀਤਾ ਡੱਲੇਵਾਲ ਸਾਹਿਬ ਦਾ, ਤੁਸੀਂ ਕੀ ਭਗਵੰਤ ਮਾਨ ਜੀ ਦੀ ਕੋਈ ਰਿਸਪੌਂਸਿਬਿਲਿਟੀ ਨਹੀਂ ਉੱਥੇ ਜਾਂਦੀ ਜੀ? ਕੀ as as a mediator between the centre and the state ਕੌਣ ਹੈ ਆਦਮੀ ਹੈ? Constitutionally it is Mister Mann who is the Chief Minister of the state. ਉਹ ਡੀਜੀਪੀ ਨੂੰ ਘੱਲਦੇ ਨੇ ਤੇ ਡੀਜੀਪੀ ਜਾ ਕੇ ਉੱਥੇ ਹਾਜ਼ਰੀ ਲਵਾਉਂਦਾ ਕਿ ਉਹ ਬਹੁਤ ਚਿੰਤਤ ਨੇ ਤੁਹਾਡੀ ਸਿਹਤ ਦੇ ਜੀ। ਤੇ ਹੁਣੇ ਦੱਸਿਆ ਇਹਨਾਂ ਨੇ, ਰਾਜਾ ਜੀ ਨੇ, ਕਿ ਆਪ ਮੈਲਬਨ ਜਾਣ ਦੀ ਤਿਆਰੀ 'ਚ ਨੇ। ਕੋਈ ਹੈ ਕੋਈ ਗੱਲ ਕਰਨ ਵਾਲੀ? ਇੱਕ ਪਾਸੇ ਲਾਅ ਐਂਡ ਆਰਡਰ the major situation ਹੋ ਜਾਂਦੀ, ਪੰਜਾਬ ਵੱਡੇ ਕ੍ਰਾਈਸਿਸ ਦੇ ਵਿੱਚ, ਵਿੰਟਰ ਸੈਸ਼ਨ ਡਰਦੇ ਬੁਲਾ ਨਹੀਂ ਰਹੇ ਜੀ। ਇਹ ਧੱਜੀਆਂ ਹਰ ਕੰਮ ਦੀਆਂ ਉਡਾ ਰਹੇ ਨੇ। ਇਨਕੋਗਨੀਟੋ ਘਰ ਦੇ ਵਿੱਚ ਹੀ ਮੈਨੂੰ ਪਤਾ ਲੱਗਾ ਕਿ ਹੁਣ ਆਫ ਲੇਟ ਬੈਠੇ ਬੈਠੇ ਹੀ ਕਹਿੰਦੇ ਕਈ ਵਾਰ ਸਿਰ ਸੁੱਟ ਜਾਂਦੇ ਨੇ। ਘਰ ਦੇ ਵਿੱਚ ਹੀ ਇੱਕ ਹਸਪਤਾਲ ਬਣਾ ਲਿਆ ਕਿ ਕਿਤੇ ਅਪੋਲੋ ਨਾ ਖੜਨਾ ਪੈ ਜੇ, ਘਰ 'ਚ ਹੀ ਦਾਖਲ ਕਰ ਲੈਂਦੇ। ਪੰਜਾਬ ਦੇ ਹਾਲਾਤ ਕੀ ਨੇ? ਇਸ ਪਹਿਲੇ ਆਹ ਗੱਲ ਤੇ ਸਾਡੀ ਉਹਨਾਂ ਤੱਕ ਪਹੁੰਚਾਓ।
ਬਾਜਵਾ ਸਾਹਿਬ, ਇਹ ਸੈਸ਼ਨ ਦੀ ਗੱਲਬਾਤ ਤੁਸੀਂ ਕੀਤੀ ਹੈ, ਵਿੰਟਰ ਸੈਸ਼ਨ ਦੀ।
ਹਾਂਜੀ,
ਵਿੰਟਰ ਸੈਸ਼ਨ 'ਚ ਤੁਹਾਨੂੰ ਨਹੀਂ ਲੱਗਦਾ ਕਿ ਸਭ ਤੋਂ ਜ਼ਿਆਦਾ ਇੰਪੋਰਟੈਂਟ ਪਹਿਲਾ ਹੈ ਕਿ ਲਾਅ ਐਂਡ ਆਰਡਰ ਵਿਵਸਥਾ ਠੀਕ ਕਰਨੀ ਪੰਜਾਬ ਦੀ? ਇਸ ਚੀਜ਼ ਦੇ ਉੱਤੇ ਵੀ ਡਿਸਕਸ਼ਨ ਹੋ ਜਾਏ, ਕਿਉਂਕਿ ਅਗਰ ਡੀਜੀਪੀ ਦਫ਼ਤਰ ਜਿਹੜਾ ਪੰਜਾਬ ਦਾ ਹੈੱਡਕੁਆਟਰ ਹੈਗਾ ਪੁਲਿਸ ਦਾ, ਉੱਥੇ ਹਾਈ ਸਿਕਿਉਰਿਟੀ ਕਰਨੀ ਪੈਂਦੀ ਆ, ਵਧਾਉਣੀ ਪੈਂਦੀ ਆ। ਹਾਲਾਤ ਬਹੁਤ ਚਿੰਤਾਜਨਕ ਨਹੀਂ ਲੱਗਦੇ ਤੁਹਾਨੂੰ ਕਿ ਵਿਧਾਨ ਸਭਾ ਦੇ ਅੰਦਰ ਹੀ ਵਿੰਟਰ ਸੈਸ਼ਨ?
ਵੇਖੋ, ਵਿਧਾਨ ਸਭਾ ਬੁਲਾਣਗੇ ਤੇ ਕੋਈ ਚਰਚਾ ਹੋਏਗੀ ਜੀ।
ਇਹ ਸਵਾਲ ਸੀਐਮ ਸਾਹਿਬ ਨੂੰ ਕਰੋ।
ਹਾਂਜੀ, ਹਾਂ, ਇਹ ਤੇ ਉਧਰ ਹੀ ਮੈਂ ਤਾਂ ਹੀ ਕਿਹਾ ਨਾ, ਇਹ ਕਰਨ ਉਹਨੂੰ ਤਾਂ ਜੇ ਕਿਤੇ ਉੱਥੇ ਕਿਤੇ ਇਹਨਾਂ ਨੂੰ ਮਿਲੇ ਕਿਤੇ ਜੀ।
ਇਹ ਸਵਾਲ ਸੀਐਮ ਨੂੰ।
ਉੱਥੇ ਮਸ਼ੀਨ ਲਾ ਕੇ ਉੱਥੇ ਲੰਮਾ ਪਾਇਆ ਆਈਸੀਯੂ ਚ, ਕਰਨ ਕਿਹਨੂੰ ਸਵਾਲ ਜੀ? ਹਾਂਜੀ।